ਅੱਜ ਤਾਂ ਮੈਂ ਕੰਮ ਦੀ ਰੇਲ ਹੀ ਬਣਾ ਦੇਣੀ ਹੈ। ਆਟਾ ਗੁੰਨ ਕੇ ਮੈਂ ਤਿਆਰ ਕਰ ਲਿਆ ਹੈ ਤੇ ਦਾਲ ਦੇ ਵਿੱਚ ਜਸਟ ਤੜਕਾ ਹੀ ਲਾਣਾ ਬਾਕੀ ਹੈ, ਤਾਂ ਇਦਾਂ ਮੇਰਾ ਸਾਰੇ ਹੀ ਕੰਮ ਨਿਬੜ ਜਾਣਾ ਹੈ। ਪਰ ਕੀ ਫਾਇਦਾ ਹੈ ਰੋਟੀ ਬਣਾਉਣ ਦਾ ਜੇ ਬੱਚਿਆਂ ਨੂੰ ਇਹ ਪਸੰਦ ਹੀ ਨਾ ਆਈ? ਡੇਲੀ ਦੇ ਕੰਮ ਵਿੱਚੋਂ ਸਿਰਫ ਪੰਜ ਮਿੰਟ ਐਕਸਟਰਾ ਲੱਗਣਗੇ, ਜਿਸ ਦੇ ਨਾਲ ਬੱਚੇ ਵੀ ਉਂਗਲੀਆਂ ਚੱਟਦੇ ਰਹਿ ਜਾਣਗੇ ਤੇ ਹਰ ਕੋਈ ਤੁਹਾਡਾ ਫੈਨ ਹੋ ਜਾਊਗਾ। ਇਸ ਤਰ੍ਹਾਂ ਤੁਸੀਂ ਆਟਾ ਗੁੰਨ ਲਿਆ ਹੈ ਤੇ ਦਾਲ ਵਿੱਚ ਤੜਕਾ ਲਾਣਾ ਬਾਕੀ ਹੈ, ਤਾਂ ਥੋੜ੍ਹਾ ਜਿਹਾ ਟਾਈਮ ਕੱਢ ਲਿਓ ਜੀ। ਤੇ ਮੈਂ ਤੁਹਾਨੂੰ ਦੱਸਣ ਚਾਹੁੰਦੀ ਹਾਂ ਇਹੋ ਜਿਹੀ ਲਾਜਵਾਬ ਰੈਸਪੀ ਜੋ ਤੁਸੀਂ ਇੱਕ ਦਿਨ ਬਣਾਓਗੇ ਤਾਂ ਬੱਚੇ ਰੋਜ਼-ਰੋਜ਼ ਮੰਗਣਗੇ। ਜੇ ਤੁਹਾਨੂੰ ਵੀ ਲੱਗਦਾ ਕਿ ਤੁਹਾਡੇ ਬੱਚੇ ਰੋਟੀ ਤੇ ਦਾਲ ਖਾਣ ਦੇ ਬਿਲਕੁਲ ਵੀ ਸ਼ੌਕੀਨ ਨਹੀਂ ਹੈਗੇ, ਤਾਂ ਇਹ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ। ਸਭ ਤੋਂ ਪਹਿਲਾਂ ਆਪਾਂ ਤੜਕਾ ਲਗਾ ਦੇਣਾ ਜੀ ਨੋਰਮਲ, ਜਿਵੇਂ ਅਸੀਂ ਗੱਠਿਆਂ ਦਾ ਤੜਕਾ ਲਗਾਉਂਦੇ ਹਾਂ। ਉਸ ਦੇ ਵਿੱਚ ਆਪਾਂ ਸਰ੍ਹੋਂ ਦਾ ਤੇਲ ਪਾਇਆ ਤੇ ਇਸ ਦੇ ਨਾਲ ਜੀਰਾ ਹੈ, ਅਸੀਂ ਨਾਲ ਹੀ ਭੁੰਨਣਾ ਰੱਖ ਦਿੱਤਾ ਹੈ। ਤੇ ਨਾਲ ਹੀ ਬਸ ਲਏ ਨੇ ਦੋ ਮੀਡੀਅਮ ਸਾਈਜ਼ ਦੇ ਆਲੂ। ਉਹਨਾਂ ਆਲੂਆਂ ਨੂੰ ਉਬਾਲ ਲੈਣਾ ਹੈ। ਜੇ ਤੁਸੀਂ ਕੋਈ ਹੋਰ ਦਾਲ ਬਣਾ ਰਹੇ ਹੋ ਤਾਂ ਉਹਦੇ ਵਿੱਚ ਪਾ ਦਿਓ, ਉਹ ਆਸਾਨੀ ਨਾਲ ਉਬਲ ਜਾਣਗੇ ਤੇ ਬਾਅਦ 'ਚ ਉਹਨਾਂ ਨੂੰ ਕੱਢ ਲਿਓ। ਤੇ ਇਸ ਤਰ੍ਹਾਂ ਤੁਸੀਂ ਕੱਟ ਕੇ ਆਸਾਨੀ ਨਾਲ ਜਿਹੜਾ ਆਪਾਂ ਸਟਫਿੰਗ ਵਾਸਤੇ ਤਿਆਰ ਕਰਨਾ ਸੀ ਮਟੀਰੀਅਲ, ਉਹ ਆਪਣਾ ਚੁਟਕੀਆਂ ਦੇ ਵਿੱਚ ਰੈਡੀ ਵੀ ਹੋ ਚੁੱਕਿਆ ਹੈ। ਤੇ ਇਸ ਮਟੀਰੀਅਲ ਨੂੰ ਤੁਸੀਂ ਚੰਗੀ ਤਰ੍ਹਾਂ ਠੰਡਾ ਹੋਣ ਦਿਓ ਤੇ ਜਦੋਂ ਤੱਕ ਆਹ ਠੰਡਾ ਹੁੰਦਾ ਹੈ, ਉਦੋਂ ਤੱਕ
ਆਟਾ ਤੁਸੀਂ ਗੁੰਨ ਕੇ ਤਿਆਰ ਕਰ ਸਕਦੇ ਹੋ ਇੰਨੇ ਟਾਈਮ ਦੇ ਵਿੱਚ, ਤੇ ਤੁਸੀਂ ਆਸਾਨੀ ਨਾਲ ਇਹਨੂੰ ਸਟਫਿੰਗ ਵਾਸਤੇ ਇਸਤੇਮਾਲ ਕਰ ਪਾਓਗੇ ਜਿੰਨਾ। ਤੇ ਨਾਲ ਦੀ ਨਾਲ
ਸਾਡੇ ਚੈਨਲ ਨੂੰ ਕਰ ਲਓ ਫਟਾਫਟ ਸਬਸਕ੍ਰਾਈਬ, ਤਾਂ ਕਿ ਤੁਹਾਨੂੰ ਆਉਣ ਵਾਲੀ ਨਵੀਂ ਨਵੀਂ ਬਿਊਟੀਫੁਲ ਤੇ ਟੇਸਟੀ ਟੇਸਟੀ ਰੈਸਿਪੀਜ਼ ਹਮੇਸ਼ਾ ਮਿਲਦੀਆਂ ਰਹਿਣ। ਇਸ ਤੋਂ ਬਾਅਦ ਤੁਸੀਂ ਕਰ ਲੈਣਾ ਹੈ ਬਿਲਕੁਲ ਮੈਸ਼ ਆਲੂਆਂ ਨੂੰ ਤੇ ਗੰਢਿਆਂ ਨੂੰ, ਤਾਂ ਜੋ ਇਹਨਾਂ ਨੂੰ ਸਟਫਿੰਗ ਟਾਈਮ ਕੋਈ ਵੀ ਪ੍ਰੋਬਲਮ ਨਾ ਆਵੇ। ਤੇ ਜਿੰਨਾ ਜ਼ਿਆਦਾ ਤੁਸੀਂ ਮੈਸ਼ ਕਰੋਗੇ, ਉਨੇ ਹੀ ਜ਼ਿਆਦਾ ਵਧੀਆ ਤੁਹਾਡੀ ਆ ਰੈਸਪੀ ਹੈ ਜਿਹੜੀ ਉਹ ਬਣ ਕੇ ਤਿਆਰ ਹੋਣ ਵਾਲੀ ਹੈ। ਹੁਣ ਜਿਹੜੀ ਜਿਸ ਤਰ੍ਹਾਂ ਆਪਾਂ ਨੋਰਮਲ ਆਟਾ ਗੁੰਨਦੇ ਹਾਂ, ਉਹਦੇ ਵਿੱਚ ਤੁਸੀਂ ਵੱਡਾ ਸਾਰਾ ਇੱਕ ਪੇੜਾ ਲੈ ਲੈਣਾ ਹੈ ਤੇ ਉਸਨੂੰ ਵੇਲ ਕੇ ਤਿਆਰ ਕਰ ਲੈਣਾ ਹੈ। ਹੁਣ ਕਿਉਂਕਿ ਆਪਾਂ ਇਸ ਦੇ ਵਿੱਚ ਕੋਈ ਵੀ ਮਸਾਲੇ ਨਹੀਂ ਐਡ ਕੀਤੇ ਸੀ, ਇਸ ਦੇ ਵਿੱਚ ਤੁਸੀਂ ਆਪਦੇ ਮਨਪਸੰਦ ਮਿਰਚ, ਕਾਲੀ ਨਮਕ ਐਂਡ ਹਲਦੀ ਥੋੜ੍ਹੀ ਜਿਹੀ ਐਡ ਕਰ ਦਿਓ ਤੇ ਥੋੜ੍ਹਾ ਜਿਹਾ ਇਹਦੇ ਵਿੱਚ ਪਨੀਰ ਐਡ ਕਰ ਦਿਓ, ਤਾਂ ਕਿ ਬੱਚਿਆਂ ਨੂੰ ਪ੍ਰੋਟੀਨ ਮਿਲ ਸਕੇ ਵਧੀਆ ਅਮਾਊਂਟ ਦੇ ਵਿੱਚ।
ਰੋਲ ਬਣਾ ਕੇ ਇੱਦਾਂ ਫੋਲਡ ਕਰਦੇ ਜਾਓ, ਥ੍ਰੀ ਫੋਲਡ ਕਰਿਓ ਤੇ ਉਦੋਂ ਬਾਅਦ ਇੱਦਾਂ ਕਰਦ ਨਾਲ ਕੱਟ ਕਰ ਦਿਓ ਤੇ ਚੰਗੀ ਤਰ੍ਹਾਂ ਜਿਹੜੀਆਂ ਫੋਲਡਿੰਗਸ ਨੇ ਉਹਨਾਂ ਨੂੰ ਬੰਦ ਕਰ ਦਿਓ, ਤਾਂ ਕਿ ਜਿਹੜਾ ਸਟਫਡ ਮਟੀਰੀਅਲ ਆ ਉਹ ਬਾਹਰ ਨਾ ਨਿਕਲੇ। ਤੇ ਇੱਦਾਂ ਹੀ ਤੁਸੀਂ ਸਾਰੇ ਰੋਲ ਨੇ ਜਿਹੜੇ ਬਣਾ ਕੇ ਤਿਆਰ ਕਰ ਲੈਣੇ ਨੇ। ਚੰਗੀ ਤਰ੍ਹਾਂ ਦਬਾਇਓ ਸਾਈਡਾਂ ਵੀ, ਤਾਂ ਕਿ ਸਟਫਿੰਗ ਅੱਛੀ ਤਰ੍ਹਾਂ ਰਹੇ, ਤੇ ਵਿੱਚੋਂ ਇਹਨਾਂ ਨੂੰ ਕੱਟ ਦਿਓ। ਤੇ ਹੁਣ ਦੇਖੋ, ਇਹਦੇ ਵਿੱਚ ਨੇ ਸਾਰੀ ਜਿਹੜਾ ਚੀਜ਼ਾਂ ਆਪਾਂ ਐਡ ਕੀਤੀਆਂ ਨੇ ਕਿੰਨੀ ਵਧੀਆ ਤਰ੍ਹਾਂ ਦਿਖਾਈ ਦੇ ਰਹੀਆਂ ਨੇ। ਤੇ ਬਸ ਇਹਨੂੰ ਗੋਲ ਗੋਲ ਇੱਦਾਂ ਰੋਲ ਕਰ ਦਿਓ ਤੇ ਜਿਹੜਾ ਇਹਦਾ ਐਂਡ ਹੈ ਉਹਨੂੰ ਚੰਗੀ ਤਰ੍ਹਾਂ ਬਾਈਂਡ ਕਰਿਓ। ਥੋੜ੍ਹਾ ਜਿਹਾ ਥੱਲੇ ਸੁੱਕਾ ਆਟਾ ਰੱਖ ਲਿਓ, ਤਾਂ ਤੁਹਾਨੂੰ ਬਣਾਉਣ ਦੇ ਵਿੱਚ ਕੋਈ ਵੀ ਮੁਸ਼ਕਿਲ ਨਹੀਂ ਆਊਗੀ। ਤੇ
ਤੇ ਇਹਨਾਂ ਨੂੰ ਸਟਫ ਕਰਕੇ ਇੱਦਾਂ ਛੋਟੇ ਛੋਟੇ ਪੀਸਸ ਦੇ ਵਿੱਚ ਕੱਟ ਕੇ ਤਿਆਰ ਕਰ ਲੈਣਾ ਹੈ। ਬਹੁਤ ਹੀ ਆਸਾਨ ਹੈ। ਜੇ ਤੁਸੀਂ ਵੀਡੀਓ ਦੁਬਾਰਾ ਰਿਵਾਈਂਡ ਕਰਕੇ ਦੇਖੋਗੇ, ਤੁਹਾਨੂੰ ਆਸਾਨੀ ਨਾਲ ਸਮਝ ਆ ਜਾਣ ਵਾਲਾ ਹੈ, ਕੋਈ ਵੀ ਵੱਡੀ ਦਿੱਕਤ ਨਹੀਂ ਆਉਣ ਵਾਲੀ। ਇੱਦਾਂ ਦੀਆਂ ਡੈਕੋਰੇਟਿਵ ਚੀਜ਼ਾਂ ਹੁੰਦੀਆਂ ਨੇ ਨਾ ਜਿਹੜੀਆਂ, ਉਹ ਬੱਚਿਆਂ ਨੂੰ ਕਾਫੀ ਜ਼ਿਆਦਾ ਪਸੰਦ ਆਉਂਦੀਆਂ ਨੇ। ਅਤੇ ਤੁਸੀਂ ਵੀ ਥੋੜ੍ਹੀ ਜਿਹੀ ਖੇਚਲ ਕਰ ਲਓਗੇ ਜੇ ਡੇਲੀ ਦੀ ਰੂਟੀਨ ਦੇ ਵਿੱਚੋਂ, ਤਾਂ ਤੁਸੀਂ ਨਾਲ ਤਾਂ ਖਾਣਾ ਬਣਾਉਣਾ ਸਿੱਖ ਜਾਓਗੇ ਅਤੇ ਨਾਲ ਹੀ ਬੱਚੇ ਵੀ ਤੁਹਾਡੀ ਫੈਨ ਹੋ ਜਾਣਗੇ ਅਤੇ ਕਹਿਣਗੇ, ਮੰਮਾ ਰੋਜ਼ ਨਵੀਂ ਤੋਂ ਨਵੀਂ ਰੈਸਪੀ ਸਾਨੂੰ ਬਣਾ ਕੇ ਦਿਓ। ਅਤੇ ਤੁਸੀਂ ਜੇ ਤੁਹਾਡੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੈਗਾ, ਤਾਂ ਤੁਹਾਨੂੰ ਡੇਲੀ ਨਵੀਂ ਤੋਂ ਨਵੀਂ ਰੈਸਪੀ ਮਿਲਦੀ ਰਹੂਗੀ ਅਤੇ ਸਾਡੀ ਨੋਟੀਫਿਕੇਸ਼ਨ ਬੈਲ ਨੂੰ ਬਸ ਔਨ ਕਰਨਾ ਹੈ ਤੁਹਾਨੂੰ।
ਤੇ ਇਹ ਸਭ ਕੁਝ ਬਿਲਕੁਲ ਫ੍ਰੀ ਹੈ। ਤੇ ਹੁਣ ਆਪਾਂ ਤੇਲ ਦੇ ਉੱਤੇ ਥੋੜ੍ਹਾ ਜਿਹਾ ਘਿਓ ਪਾ ਲਿਆ ਹੈ ਤੇ ਉਸ ਦੇ ਉੱਤੇ ਇਹ ਜਿਹੜੀਆਂ ਆਪਾਂ ਪੂਰੀਆਂ ਬਣਾ ਕੇ ਤਿਆਰ ਕੀਤੀਆਂ ਗਈਆਂ, ਇਹਨਾਂ ਨੂੰ ਇਸ ਤਰ੍ਹਾਂ ਨਾਲ ਚੰਗੀ ਤਰ੍ਹਾਂ ਮੀਡੀਅਮ ਆਂਚ ਦੇ ਉੱਤੇ ਪਕਾਉਣਾ ਸਟਾਰਟ ਕਰ ਦੇਣਾ ਹੈ। ਇਹ ਤੁਹਾਡੀ ਰੈਸਪੀ ਹੈ ਜਿਹੜੀ, ਇੱਕ ਤਾਂ ਇਹ ਬਹੁਤ ਜ਼ਿਆਦਾ ਹੈਲਦੀ ਹੈ, ਕੋਈ ਇਹਦੇ ਵਿੱਚ ਮੈਦਾ ਨਹੀਂ ਹੈਗਾ ਜਾਂ ਫਿਰ ਕੋਈ ਵੀ ਇਹੋ ਜਿਹਾ ਇੰਗਰੀਡੀਐਂਟ ਨਹੀਂ ਹੈਗਾ ਜੋ ਬੱਚਿਆਂ ਦੀ ਹੈਲਥ ਲਈ ਮਾੜਾ ਹੋਵੇ। ਅਤੇ ਦੂਜਾ, ਇਹ ਸਮੋਸੇ ਵਗੈਰਾ ਜਿਹੜਾ ਬੱਚੇ ਖਾਂਦੇ ਨੇ, ਉਹਨਾਂ ਨਾਲੋਂ ਕਿਤੇ ਜ਼ਿਆਦਾ ਵਧੀਆ ਹੈਲਦੀ ਰੈਸਪੀ ਹੈ ਜਿਹੜੀ ਤੁਸੀਂ ਘਰ ਦੇ ਵਿੱਚ ਅਤੇ ਮਿੰਟੋ ਮਿੰਟੀ ਬਣਾ ਕੇ ਤਿਆਰ ਕਰ ਸਕਦੇ ਹੋ। ਸਾਰੇ ਸਮੋਸਾ ਰੋਲਸ ਨੇ ਜਿਹੜੇ ਉਹ ਬਣਾ ਕੇ ਤਿਆਰ ਕਰ ਲੈਣੇ ਨੇ ਤੇ ਬਹੁਤ ਹੀ ਆਸਾਨ ਹੈ। ਮੈਂ ਇੱਥੇ ਤਵੇ ਦੇ ਉੱਤੇ ਇਸਤੇਮਾਲ ਇਸ ਲਈ ਕਰ ਰਹੀ ਹਾਂ ਕਿਉਂਕਿ ਤਵਾ ਸਾਡੇ ਰੋਟੀ ਬਣਾਉਣ ਦੇ ਲਈ ਆਲਮੋਸਟ ਤਿਆਰ ਹੀ ਹੁੰਦਾ ਹੈਗਾ। ਜੇ ਤੁਸੀਂ ਚਾਹੋ ਮਾੜੀ ਜਿਹੀ ਖੇਚਲ ਕਰਕੇ ਤਾਂ ਤੁਸੀਂ ਇਹਨੂੰ ਡੰਡੇ ਵਾਲੀ ਬਾਟੀ ਦੇ ਵਿੱਚ ਵੀ ਆਸਾਨੀ ਨਾਲ ਬਣਾ ਸਕਦੇ ਹੋ। ਜੋ ਕੋਈ ਫਲੈਟ ਪੈਨ ਹੈਗਾ, ਉਸ ਦੇ ਵਿੱਚ ਵੀ ਤੁਸੀਂ ਆਸਾਨੀ ਨਾਲ ਇਹਨਾਂ ਬਣਾ ਕੇ ਤਿਆਰ ਕਰ ਸਕਦੇ ਹੋ। ਜ਼ਿਆਦਾ ਆਂਚ ਨਾ ਰੱਖਿਓ, ਨਹੀਂ ਤਾਂ ਇਹ ਕਾਫੀ ਜ਼ਿਆਦਾ ਫਰਾਈ ਹੋ ਜਾਣਗੀਆਂ। ਤੇ ਤੁਸੀਂ ਦੇਖ ਸਕਦੇ ਹੋ, ਮਿੰਟੋ ਮਿੰਟੀ ਸਾਡੀ ਰੈਸਪੀ ਹੈ ਜਿਹੜੀ ਸਮੋਸਾ
ਰੋਲਸ ਨੇ ਜਿਹੜੇ ਉਹ ਆਲਮੋਸਟ ਬਣ ਕੇ ਤਿਆਰ ਹੋ ਚੁੱਕੇ ਨੇ। ਮੀਡੀਅਮ ਆਂਚ ਉੱਤੇ ਪਚ ਪਕਾਉਣ ਦਾ ਫਾਇਦਾ ਇਹ ਹੋਊਗਾ ਕਿ ਇੱਕ ਤਾਂ ਇਹ ਚੰਗੀ ਤਰ੍ਹਾਂ ਪੱਕਣਗੇ ਅਤੇ ਇੱਕ ਆਹ ਜ਼ਿਆਦਾ ਸੇਕ ਦੇ ਨਾਲ ਖਰਾਬ ਨਹੀਂ ਹੋਣਗੇ। ਅਤੇ ਇੱਦਾਂ ਹੀ ਤੁਸੀਂ ਕਿਸੇ ਵੀ ਹੋਰ ਸਬਜ਼ੀ ਨਾਲ ਇਹਨੂੰ ਡੈਕੋਰੇਟ ਕਰ ਸਕਦੇ ਹੋ। ਇੱਥੇ ਮੈਂ ਪਨੀਰ ਹੀ ਇਸਤੇਮਾਲ ਕੀਤੀ ਆ ਤਾਂ ਕਿ ਚੰਗਾ ਰਹੇ ਹੈਲਥ ਵਾਸਤੇ, ਬੱਚਿਆਂ ਦੇ ਲਈ ਅਤੇ ਵੱਡਿਆਂ ਦੇ ਲਈ ਵੀ, ਕੋਈ ਵੀ ਇਹਨੂੰ ਖਾਊਗਾ। ਬਿਲਕੁਲ ਹੈਲਦੀ ਰੈਸਪੀ ਇਹ ਤੁਹਾਡੀ ਬਣ ਕੇ ਤਿਆਰ ਹੋ ਚੁੱਕੀ ਹੈ। ਥੋੜ੍ਹਾ ਜਿਹਾ ਇੱਥੇ ਮੈਂ ਕੈਚਅਪ ਦਾ ਇਸਤੇਮਾਲ ਕੀਤਾ ਹੈਗਾ ਡੈਕੋਰੇਸ਼ਨ ਦੇ ਲਈ। ਤੁਸੀਂ ਕੈਚਅਪ ਟਰਾਈ ਕਰਿਓ ਕਿ ਘਰ ਵਿੱਚ ਹੀ ਬਣਾ ਕੇ ਤਿਆਰ ਕਰੋ। ਜੇ ਤੁਹਾਨੂੰ ਨਹੀਂ ਬਣਾਉਣਾ ਆਉਂਦਾ ਤਾਂ ਸਾਡੇ ਚੈਨਲ 'ਤੇ ਆਲਰੇਡੀ ਵੀਡੀਓ ਅਪਲੋਡ ਹੈ, ਤੁਸੀਂ ਉਹ ਵੀ ਚੈੱਕ ਆਊਟ ਕਰ ਸਕਦੇ ਹੋ। ਅਤੇ ਇਹਦੇ ਉੱਤੇ ਮੈਂ ਥੋੜ੍ਹੇ ਜਿਹੇ ਸੈਲਡ ਵਜੋਂ ਪਾ ਦਿੱਤੇ ਨੇ ਅਨੀਅਨ ਦੇ ਪੀਸਿਸ ਕੱਟ ਕੇ, ਅਤੇ ਦਾਲ ਮੈਂ ਇੱਥੇ ਰੱਖ ਲਈ ਹੈ ਪਾ ਕੇ, ਤਾਂ ਕਿ ਬੱਚਿਆਂ ਨੂੰ ਰੋਟੀ, ਦਾਲ ਅਤੇ ਸਾਰੇ ਨਿਊਟ੍ਰੀਸ਼ੀਅਸ ਵੈਲਿਊ ਹੈ ਜਿਹੜੀ ਉਹਨਾਂ ਦੀ ਉਹ ਪੂਰੀ ਹੋ ਸਕੇ। ਅਤੇ ਇਸ ਦੇ ਨਾਲ ਹੀ ਥੋੜ੍ਹੇ ਜਿਹੇ ਮੈਂ ਇੱਥੇ ਸੈਲਡ ਵਜੋਂ ਰੱਖੇ ਨੇ ਜੀ ਖੀਰੇ ਚੀਰ ਕੇ। ਅਤੇ ਇੱਦਾਂ ਦੀ ਰੈਸਪੀ ਜੇਕਰ ਤੁਸੀਂ ਬੱਚੇ ਨੂੰ ਬਣਾ ਕੇ ਦਿਓਗੇ ਤਾਂ ਮੈਨੂੰ ਪੱਕਾ ਪਤਾ ਹੈ ਕਿ ਬੱਚੇ ਪਲੇਟ ਨੂੰ ਫਟਾਫਟ ਚੱਟ ਜਾਣਗੇ। ਅਤੇ ਜੇਕਰ ਤੁਹਾਨੂੰ ਵੀ ਇਹ ਰੈਸਪੀ ਵਧੀਆ ਲੱਗ ਰਹੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਅਤੇ ਤੁਸੀਂ ਬਣਾ ਕੇ ਜ਼ਰੂਰ ਦੇਖਿਓ ਅਤੇ ਮੈਨੂੰ ਦੱਸਿਓ ਕਮੈਂਟ ਸੈਕਸ਼ਨ ਦੇ ਵਿੱਚ ਕਿ ਤੁਹਾਨੂੰ ਆਹ ਰੈਸਪੀ ਕਿੱਦਾਂ ਦੀ ਲੱਗੀ। ਅਤੇ ਜੇਕਰ ਤੁਸੀਂ ਇੱਦਾਂ ਦੀ ਹੀ ਰੈਸਪੀਜ਼, ਹੋਰ ਹੈਲਦੀ ਰੈਸਪੀ ਘਰੇ ਬਣਾਉਣਾ ਸਿੱਖਣਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ ਅਤੇ ਨੋਟੀਫਿਕੇਸ਼ਨ ਬੈਲ ਨੂੰ ਔਨ ਕਰ ਲਿਓ ਤਾਂ ਕਿ ਤੁਹਾਨੂੰ ਆਉਣ ਵਾਲੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲੇ।